ਸਜ਼ਾ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ ਸੀ, ਕੋਰੜੇ ਲੱਗੇ ਸੀ ਉਹਦੇ, ਉਹ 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 ਦਿੰਦੇ ਸੀ ਸਜ਼ਾ। ਹੁਣ ਤਾਂ ਜਥੇਦਾਰ ਕਿਹੜੇ ਆ, ਹੁਣ ਤਾਂ ਲਿਫਾਫਿਆਂ ਵਾਲੇ ਜਥੇਦਾਰ ਆ ਜੀ।
ਨਿਆਂ ਕਰਦਾ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ ਫੂਲਾ ਸਿੰਘ ਵਰਗੇ ਜਥੇਦਾਰ ਆ। ਹੁਣ ਨਾ ਤਾਂ ਕੋਈ ਜਥੇਦਾਰ ਹੀ ਅਕਾਲ ਤਖਤ ਏਡਾ ਤਕੜਾ ਆਇਆ ਅਜੇ ਤੱਕ, ਤੇ ਨਾ ਹੀ ਸਾਡੀ ਜਿਉਂਦੇ ਜਿਉਂਦੇ ਆਉਣਾ, ਸਾਨੂੰ ਤਾਂ ਇੱਥੋਂ ਦੀ ਕਮਾਇਦ ਹੈ।
ਮੈਂ ਤਾਂ ਕਹਿੰਦਾ ਇਹਨੂੰ ਗੋਲੀ ਦਾ ਆਰਡਰ ਹੋਣਾ ਚਾਹੀਦਾ। ਭੈਣ ਇਹ ਜਿਹੜੇ ਸੁਖਬੀਰ ਬਾਦਲ ਕਹਿੰਦੇ ਜਿਹੜੇ ਕ- ਕਾਂਡ ਕਰਾਏ, ਕਾਂਡ ਕਰਾ ਕੇ ਨਾ ਆਪਦੀ ਸਿਆਸਤ ਕਾਇਮ ਰੱਖਦੇ ਆ। ਤੇ ਦੂਜਿਆਂ ਨੂੰ ਤਾਂ ਮਰਨ ਨੇ ਲੋਕ ਮਰੀ ਜਾਂਦੇ ਤਾਂ।
ਇਦੋਂ ਵੱਡੀ ਸਜ਼ਾ ਹੋਰ ਕੀ ਹੋਊਗੀ ਜਿਹੜੀ ਮੰਨ ਲਾ ਵੀ ਜਿਵੇਂ ਹੁਣ ਐਡੇ ਬੜਾ ਰਾਜ ਤੋਂ ਤੇ ਥੱਲੇ ਆ ਗਿਆ।
ਅਸਲ ਸਜ਼ਾ ਤਾਂ ਉਹ ਭੁਗਤ ਰਿਹਾ ਹੈ, ਜਿਹੜਾ ਭੁਗਤ ਹੈ। ਸਿਆਸੀ ਲੀਡ ਉਹਨੂੰ ਬਾਹਰ ਕਰਤਾ, ਤਨਖਾਹੀਆ ਕਰਾਰ ਦੇਤਾ, ਤੇ ਹੋਰ ਇਹਦੇ ਉੱਤੇ ਕੀ ਰਹਿ ਗਿਆ? ਅਸਤੀਫਾ ਉਹਦੇ ਦੇਤਾ, ਤੇ ਫਿਰ ਉਹ ਪਾਰਟੀ ਚੋਂ ਮਤਲਬ ਬਰਖਾਸਤ ਹੀ ਹੈ ਹੁਣ।
ਜੁੱਤੀਆਂ ਝਾੜੇ ਤੋਂ ਖੜਾ ਛੁੱਟਦਾ ਕਤਲ ਦੇ ਕੰਮਾਂ 'ਚ, ਤਾਂ ਫੇਰ ਤਾਂ ਹਰੇਕ ਹੀ ਝਾੜਨ ਲੱਗ ਜੂ ਜੁੱਤੀਆਂ ਤਾਂ ਮੈਂ ਹੀ ਝਾੜ।
ਛੋਟੀ ਨਹੀਂ ਮੰਨਦੇ ਸਜ਼ਾ ਤੁਸੀਂ ਇਹਨੂੰ?
ਹੈਂ?
ਜਿਹੜੀ ਜੁੱਤੀਆਂ ਝਾੜਨ ਦੀ
ਅਸੀਂ ਤਾਂ ਛੋਟੀ ਮੰਨਦੇ ਹਾਂ, ਅਸੀਂ ਛੋਟੀ ਮੰਨਦੇ ਹਾਂ, ਕੋਈ ਫੈਸਲਾ ਹੈ ਨਹੀਂ ਇਹਦੇ ਘਰੇ ਫਿਰ।
ਸਾਰੇ ਸੁਖਦੇਵ ਸਿੰਘ ਢੀਂਡਸੇ ਨੇ ਬਿਆਨ ਦਿੱਤਾ ਨਹੀਂ ਵੀ ਇਹਨਾਂ ਨੇ ਕਿਉਂ ਮਾਫੀ ਦਿੱਤੀ, ਤਾਂ ਇਹਨਾਂ ਦੀ ਜਿਹੜਾ ਇਹਨਾਂ ਦੀ ਪਾਰਟੀ ਛੱਡ ਜਾਂਦਾ ਉਹ ਕਿਵੇਂ ਉਹ ਕਰਨ ਲੱਗੇ? ਜਿੰਨਾ ਚਿਰ ਇਹਨਾਂ ਦੀ ਪਾਰਟੀ ਸੀਗਾ ਉਹਨਾਂ ਚਿਰ ਇਹਨਾਂ ਦੇ ਮਗਰ ਹੈ, ਤੇ ਜਦੋਂ ਇਹਨਾਂ ਦੀ ਪਾਰਟੀ ਛੱਡਤੀ ਉਦੋਂ ਇਹਨਾਂ ਦੇ ਖਿਲਾਫ ਕਿਵੇਂ ਬੋਲਣ ਲੱਗ ਜਾਂਦੇ ਆ?
ਨੂੰ ਕਹਿੰਦੇ ਫਾਹੇ ਦੇ ਦਿਓ, ਉਹ ਕਦੋਂ ਦਿੰਦੇ ਆ?
ਜਿਵੇਂ ਐਡਾ ਐਡੀ ਮਤਲਬ ਇਹਨਾਂ ਤੋਂ ਗਲਤੀਆਂ ਹੋਈਆਂ ਨੇ, ਕਾਂਡ ਹੋਏ ਨੇ, ਮਤਲਬ ਲੱਗਦਾ ਵੀ ਤੁਹਾਨੂੰ ਛੋਟੀ ਸਜ਼ਾ ਹੋਣੀ ਚਾਹੀਦੀ?
ਜੁੱਤੀਆਂ ਝਾੜਨ ਦੀ ਇੱਕ ਵਾਰੀ ਇਹਨੂੰ ਦਿੱਤੀ ਸੀ, ਉਦੋਂ ਤਾਂ ਝਾੜੀਆਂ ਨਹੀਂ, ਹੁਣ ਵੇਖੋ ਝਾੜ ਦੂਗਾ ਕਿ ਨਹੀਂ ਝਾੜ ਦੂਗਾ।
ਕਿਵੇਂ ਜੀ?
ਜੁੱਤੀਆਂ ਝਾੜੇ ਤੋਂ ਖੜਾ ਛੁੱਟਦਾ ਕਤਲ ਦੇ ਕੰਮਾਂ 'ਚ, ਤਾਂ ਫੇਰ ਤਾਂ ਹਰੇਕ ਹੀ ਝਾੜਨ ਲੱਗ ਜੂ ਜੁੱਤੀਆਂ ਤਾਂ ਮੈਂ ਹੀ ਝਾੜ।
ਛੋਟੀ ਨਹੀਂ ਮੰਨਦੇ ਸਜ਼ਾ ਤੁਸੀਂ ਇਹਨੂੰ?
ਹੈਂ?
ਜਿਹੜੀ ਜੁੱਤੀਆਂ ਝਾੜਨ ਦੀ
ਅਸੀਂ ਤਾਂ ਛੋਟੀ ਮੰਨਦੇ ਹਾਂ, ਅਸੀਂ ਛੋਟੀ ਮੰਨਦੇ ਹਾਂ, ਕੋਈ ਫੈਸਲਾ ਹੈ ਨਹੀਂ ਇਹਦੇ ਘਰੇ ਫਿਰ। ਫੈਸਲਾ ਤਾਂ ਉਹ ਗਿਣੋ ਵੀ ਜਿਹੜਾ ਪਾਪ ਕਰਿਆ, ਦੋ ਮੁੰਡੇ ਮਾਰਿਆ ਗੱਭਰੂ ਜਵਾਨੇ ਤੋਂ ਪਾਪ ਮਹਾਨ ਹੁੰਦਾ, ਫਿਰ ਉਹਦੇ ਮਹਾਰਾਜ ਦੀ ਬਾਣੀ ਚੱਲੀ ਜਾਂਦੀ ਹੈ, ਨਗਰ ਕੀਰਤਨ ਵੀ ਸਾਰਾ ਕੁਝ ਹੋ ਜਾਂਦਾ, ਵੀ ਇਹ ਤੋਂ ਪਾਪ ਕੀ ਹੋਊਗਾ ਫਿਰ?
ਸ਼ਰੇਆਮ ਗੋਲੀ ਚੱਲੀ ਉੱਥੇ।
ਹਾਂ, ਸਰੇਆਮ ਚੱਲੀ ਆ ਜਮਾ।
ਪਰ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਸ- ਸਜ਼ਾ ਉਹ ਹੋ ਸਕਦੀ ਹੈ ਜਿਵੇਂ ਇਹ ਰਾਜਨੀਤੀ ਹਮੇਸ਼ਾ ਲਈ ਛੱਡ ਦੇਣ।
ਹਾਂ, ਐਂ ਤਾਂ ਹੁਣ ਦੇਖ ਪਤਾ ਹੀ ਆਪਾਂ ਨੂੰ ਵੀ ਜਿਹੜਾ ਕੁਝ ਕਰਿਆ ਇਹਨਾਂ ਨੇ, ਭੁੱਲ- ਇਸ ਗੱਲ ਦਾ ਕੀ ਹੈ ਹੈਂ? ਸਭ ਤਖਤ ਅਕਾਲ ਤਖਤ ਸਭ ਇਹਨਾਂ ਦੇ ਸੀਗੇ ਉਦੋਂ, ਜਿਹੜਾ ਕੁਝ ਹੋ ਗਿਆ ਹੁਣ ਵੀ ਇਹਨਾਂ ਦੇ ਹੀ ਆ।
ਅੰਕਲ ਜੀ, ਇਹ ਹਮੇਸ਼ਾ ਲਈ ਛੱਡ ਦੇਣੀ ਚਾਹੀਦੀ ਇਹਨਾਂ ਨੂੰ, ਮਤਲਬ ਕਿ ਰਾਜਨੀਤੀ ਛੱਡ ਸਕਦੇ ਨੇ?
ਛੱਡ ਦੇਣ, ਬਹੁਤ ਕੁਝ ਬਣਾ ਲਿਆ ਇਹਨਾਂ ਨੇ ਫਿਰ, ਬਹੁਤ ਕੁਝ ਇਹਨਾਂ ਕੋਲ, ਕੋਈ ਤੋੜਾ ਤਾਂ ਨਹੀਂ ਕਾਹੇ ਦਾ ਬਥੇਰਾ ਕੁਛ ਆ, ਛੱਡ ਦੇਣ।
ਜੀ, ਛੱਡ ਦੇਣਗੇ?
ਹਾਂਜੀ, ਛੱਡ ਦੇਣ ਫਿਰ, ਛ- ਅਸੀਂ ਤਾਂ ਕਹਿੰਦੇ ਛੱਡ ਦੇਣ, ਛੱਡਣੀ ਨਾ ਛੱਡਣੀ ਤਾਂ ਇਹਨਾਂ ਦੀ ਮਰਜ਼ੀ, ਛੱਡੀ ਤਾਂ ਬਾਦਲ ਸਾਹਿਬ ਨੇ ਨਹੀਂ ਵੱਡੇ ਨੇ।
ਤੁਹਾਨੂੰ ਲੱਗਦਾ ਵੀ ਜਿਹੜਾ ਇਹ ਬੇਅਦਬੀ ਵਾਲਾ ਕਾਂਡ, ਇਹ ਗੋ- ਗੋਲੀ ਕਾਂਡ ਹੋਇਆ, ਉਹ ਵੱਡਾ ਹੋ ਗਿਆ, ਇਹਨਾਂ ਤੋਂ ਗਲਤੀ ਵੱਡੀ ਹੋ ਗਈ?
ਹੁਣ ਵੱਡੀ ਤਾਂ ਹੋਈ ਹੈ, ਕੀ ਪਤਾ ਹੁਣ ਇਹਨਾਂ ਨੇ ਕਰੀ ਹੈ ਕਿ ਕਿਸੇ ਨੇ ਕਰਾਈ ਹੈ ਜਾਂ ਨਾ, ਇਹਨਾਂ ਦਾ ਲਈ ਜਾਂਦੇ ਲੋਕ।
ਪਰ ਇਹ ਤਾਂ ਕਹਿੰਦੇ ਅਸੀਂ ਚੰਗੇ ਕੰਮ ਬਹੁਤ ਕਰੇ ਨੇ।
ਤੇ ਚੰਗੇ ਵੀ ਚੰਗੇ ਵੀ ਕਰਦਾ ਹੀ ਹੁੰਦਾ ਜਿਹੜਾ ਪ੍ਰਜਾ ਦਾ ਰਾਜਾ ਹੁੰਦਾ, ਉਹ ਚੰਗੇ ਵੀ ਕਰਦਾ, ਮਾੜੇ ਵੀ ਹੁੰਦੇ ਆ ਉਹ ਤੋਂ, ਮਾੜੇ ਫਿਰ ਮੂਹਰੇ ਆ ਜਾਂਦੇ ਆ, ਹਨਾ? ਇਹ ਗੱਲ ਹੈ, ਮਾੜਾ ਕੰਮ ਦਿਸਣ ਲੱਗ ਜਾਂਦਾ, ਮਾੜਾ ਭਾਵੇਂ ਤੂੰ ਮਰਦੇ ਦਮ ਤੱਕ ਹੋ ਜੇ ਨਾ ਬੰਦੇ ਤੋਂ, ਉਹੀ ਰੜਕੂਗਾ ਲੋਕਾਂ ਦੇ। ਹਾਂ, ਚੰਗੇ ਕੰਮ ਚੰਗੇ ਕੰਮ ਦੱਬੇ ਜਾਂਦੇ ਥੱਲੇ ਉਹਦੇ ਫਿਰ।
ਉਹ ਗੱਲ ਹੈ।
ਜਿਵੇਂ ਗੁਰਦਾਸ ਮਾਨ ਨਾਲ ਹੋ ਗਈ।
ਉਹ ਤਾਂ ਪਤਾ ਨਹੀਂ, ਮੇਰੇ ਕੋਲ ਤਾਂ ਕੋਈ ਹੈ ਨਹੀਂ ਨਾ ਖਬਰਾਂ ਖਬਰਾਂ ਸੁਣਨ ਨੂੰ ਕਿ ਨਹੀਂ।
ਇਹਨਾਂ ਦੇ ਹੁਣ ਗੱਭਰੂ ਜਵਾਨ ਪੁੱਤ ਲੰਗਰ ਵਰਤਾਉਂਦੇ ਮਾਰਤੇ, ਫਿਰ ਉਹਨਾਂ ਦਾ ਫਿਰ ਤੁਹਾਨੂੰ ਪਤਾ ਹੀ ਆ ਹੁਣ ਵੀ ਜੋੜੇ ਝਾੜੇ ਤਾਂ ਨਹੀਂ ਖੜਾ ਛੁੱਟਦਾ। ਮੈਂ ਬੰਦਾ ਮਾਰ ਦੇਣਾ, ਮੈਨੂੰ ਜੋੜੇ ਝਾੜ ਦੂੰ, ਮੈਂ ਸਾਰੇ ਪਿੰਡ ਦੇ ਝਾੜ ਦੂੰ, ਰੱਖ ਦਿਓ ਇੱਥੇ, ਮੇਰਾ ਖੜਾ ਛੁੱਟ ਜੇ। ਐਂ ਤਾਂ ਨਹੀਂ ਛੁੱਟਦੇ ਹੁੰਦੇ ਖੜੇ ਕਦੇ, ਜੋੜਾ ਝਾੜਾ ਤੋਂ ਨਹੀਂ ਛੁੱਟਦਾ ਹੁੰਦਾ। ਗੱਭਰੂ ਜਵਾਨ ਮੁੰਡੇ ਇਹੋ ਜਿਹੀ ਉਮਰ ਦੇ ਮਾਰੇ ਜਿਹੜੇ ਇਹਨਾਂ ਨੇ, ਫਿਰ ਉਹ ਫਿਰ ਤੈਨੂੰ ਪਤਾ ਹੀ ਆ ਫਿਰ।
ਛੋਟੇ ਵੀਰ ਜਥੇਦਾਰ ਵੀ ਇਹਨਾਂ ਦੀ ਹੈ ਤੇ ਵੱਧ ਤੋਂ ਵੱਧ ਇਹਨਾਂ ਨੂੰ ਕੀ ਕਹਿਣਗੇ, ਭਾਂਡੇ ਮਾਂਜ ਦਿਓ, ਹੋਰ ਕੁਛ ਨਹੀਂ।
ਹੂੰ ਹੂੰ ਫਿਰ ਇਹ ਸਜ਼ਾ ਬਹੁਤ ਹੈ।
ਇਹ ਸਜ਼ਾ ਨਾ ਇਹਨਾਂ ਨੂੰ ਕੀ ਬਣਦਾ?
ਹੂੰ
ਲੁ ਪੰਜਾਬ ਨੂੰ ਲੁੱਟ ਕੇ ਖਾ ਗਏ।
ਪਰ ਇਹ ਤਾਂ ਕਹਿੰਦੇ ਅਸੀਂ ਕੰਮ ਬਹੁਤ ਕਰੇ ਨੇ।
ਕੰਮ ਜਿੰਨਾ ਕੰਮ ਕਰਿਆ ਉਦੋਂ ਤਿੱਗਣਾ ਇਹਨਾਂ ਨੇ ਬਣਾ ਵੀ ਲਿਆ, ਇਹਨਾਂ ਨੇ ਬਹੁਤ ਕੁਝ ਬਣਾ ਲਿਆ ਪੰਜਾਬ ਚੋਂ।
ਜੀ ਜੀ ਮਤਲਬ ਇਹ ਕਹਿੰਦੇ ਸੇਵਾ ਹੀ ਅਸੀਂ ਕਰੀਏ, ਕਹਿੰਦੇ ਜਿੰਨੀ ਵੀ ਪੰਜਾਬ ਦੀ ਕਰੀ ਜਿੰਨੀ ਹੂੰ
ਹਾਂ, ਨਾ ਜੀ ਨਾ ਨਾ, ਕੋਈ ਇਹਨਾਂ ਨੇ ਸੇਵਾ ਨਹੀਂ। ਇਹਨਾਂ ਦਾ ਸ਼੍ਰੋਮਣੀ ਕਮੇਟੀ ਤੋਂ ਕਬਜ਼ਾ ਚੱਕਿਆ ਜਾਵੇ, ਚੋਣ ਹੀ ਨਹੀਂ ਲੜ ਸਕਦੇ ਇਹ।
ਹੂੰ
ਰਾਜਨੀਤੀ ਲੋਕ ਹੀ ਛੁਡਾ ਦੇਣਗੇ।
ਹੂੰ
ਐਮਪੀ ਇੱਕ ਰਹਿ ਗਿਆ ਇਹਨਾਂ ਕੋਲੇ, ਹਰਸਿਮਰਤ ਕੌਰ ਬਾਦਲ, ਤੇ ਮਨਪ੍ਰੀਤ ਐਲੀ ਰਹਿ ਗਿਆ ਐਮਐਲਏ, ਤੇ ਬਾਦਲ ਸਾਹਿਬ ਬਾਦਲ ਕੀ ਐਂਟਰੀ ਖਤਮ ਹੋ ਗਈ ਵਿਧਾਨ ਸਭਾ ਚੋਂ, ਤੇ ਆਪੇ ਲੋਕ ਹੀ ਛਡਾਉਣਗੇ, ਇਹ ਨਹੀਂ ਛੱਡ ਦੇਗੇ।
ਪਰ ਬਾਦਲ ਸਾਹਿਬ ਕਹਿੰਦੇ ਨੇ ਵੀ ਸਾ- ਸਾਡੇ ਪ੍ਰਤੀ ਇਹ ਸਾਜ਼ਿਸ਼ ਕੀਤੀ ਗਈ, ਅਸੀਂ ਨਹੀਂ ਇਹ ਕੰਮ ਕਰੇ ਸੀ ਜਿੰਨੇ ਵੀ ਐਵੇਂ ਸਰਸੇਵਾਲ ਨੂੰ ਮਾਫੀ ਦੇਣੀ ਜਾਂ ਜੋ ਵੀ ਹੋਇਆ।
ਕੋਈ ਸਾਜ਼ਿਸ਼ ਨਹੀਂ ਕਰੀ, ਕੁਝ ਨਹੀਂ ਕਰਿਆ, ਸਭ ਇਹਨਾਂ ਦੀ ਮਿਲੀ ਭੁਗਤ ਸੀ ਸਾਰੇ। ਸੁਖਦੇਵ ਸਿੰਘ ਢੀਂਡਸੇ ਨੇ ਬਿਆਨ ਦਿੱਤਾ ਨਹੀਂ ਵੀ ਇਹਨਾਂ ਨੇ ਕਿਉਂ ਮਾਫੀ ਦਿੱਤੀ, ਤਾਂ ਇਹਨਾਂ ਦੀ ਜਿਹੜਾ ਇਹਨਾਂ ਦੀ ਪਾਰਟੀ ਛੱਡ ਜਾਂਦਾ ਉਹ ਕਿਵੇਂ ਉਹ ਕਰਨ ਲੱਗੇ? ਜਿੰਨਾ ਚਿਰ ਇਹਨਾਂ ਦੀ ਪਾਰਟੀ ਸੀਗਾ ਉਹਨਾਂ ਚਿਰ ਇਹਨਾਂ ਦੇ ਮਗਰ ਹੈ, ਤੇ ਜਦੋਂ ਇਹਨਾਂ ਦੀ ਪਾਰਟੀ ਛੱਡਤੀ ਉਦੋਂ ਇਹਨਾਂ ਦੇ ਖਿਲਾਫ ਕਿਵੇਂ ਬੋਲਣ ਲੱਗ ਜਾਂਦੇ ਆ?
ਫਿਰ ਪਹਿਲਾਂ ਡਰਦੇ ਸੀ ਉਹ?
ਡਰਦੇ ਆ ਜੀ ਉਹ, ਵੱਡੇ ਬਾਦਲ ਤੋਂ ਡਰਦੇ ਸੀ ਉਹ ਸਾਰੇ। ਹੁਣ ਕਿਵੇਂ ਸੁਖਬੀਰ ਇਕੱਲਾ ਰਹਿ ਗਿਆ? ਹੁਣ ਸਾਰਿਆਂ ਨੂੰ ਕਿਵੇਂ ਪਤਾ ਅਕਾਲ ਤਖਤ ਨੇ ਸੱਦ ਲਿਆ, ਪਹਿਲਾਂ ਕਿਉਂ ਨਹੀਂ ਸੱਦਿਆ? ਪਹਿਲਾਂ ਕਿਸੇ ਨੇ ਉਹ ਕਰਿਆ? ਇਹੀ ਉਹ ਹੈ।
ਹੁਣ ਵੀ ਫਿਰ ਇਹਨਾਂ ਦਾ ਮਤਲਬ ਕਿ ਉਹਦੇ ਤੇ ਦਬਦਬਾ ਹੈਗਾ ਗਾ ਆਪਣੇ ਤੇ?
ਸ਼੍ਰੋਮਣੀ ਕਮੇਟੀ ਤੇ ਪੂਰਾ ਦਬਦਬਾ ਜੀ।
ਹੂੰ
ਸ਼੍ਰੋਮਣੀ ਸਾਰੇ ਮਤਲਬ ਮੈਂਬਰ ਹੀ ਇਹਨਾਂ ਦੇ ਸਾਰੇ ਉੱਥੇ। ਜਿਹਨੂੰ ਇਹ ਮਤਲਬ ਐਂ ਚਿੱਠੀ ਪਾ ਕੇ ਲਿਫਾਫੇ ਭੇਜ ਦਿੰਦਾ ਉਸੇ ਨੂੰ ਪ੍ਰਧਾਨ ਬਣ ਬਣੂਗਾ, ਹੋਰ ਨਹੀਂ ਦੂਜਾ ਨਹੀਂ ਪ੍ਰਧਾਨ ਬਣਦਾ।
ਚੋਣ ਐਵੇਂ ਹੀ ਹੁੰਦੀ ਉਹ।
ਚੋਣਾਂ ਜੇ ਚੋਣਾਂ ਹੋ ਜਾਣ ਤਾਂ ਪਤਾ ਲੱਗ ਜੇ ਇਹਨਾਂ ਨੂੰ। ਚੋਣਾਂ ਦਾ ਮਤਲਬ ਵੀਹ ਸਾਲ ਹੋ ਗਏ ਹੋਈਆਂ ਹੀ ਨਹੀਂ,
ਨਾ ਨਾ ਨਾ,
ਚੋਣਾਂ ਤਾਂ ਵੀਹ ਸਾਲ ਹੋ ਗਏ ਹੋਈਆਂ ਹੀ ਨਹੀਂ।
ਫਿਰ ਇਹ ਲੋਕਤੰਤਰ ਤਾਂ ਹੈ ਨਹੀਂ।
ਚੋਣਾਂ ਚੋਣਾਂ ਹੁੰਦੀਆਂ ਵੀ ਨਹੀਂ,
ਨਾ ਜੀ ਨਾ ਨਾ, ਕੋਈ ਲੋਕਤੰਤਰ ਨਹੀਂ, ਕੋਈ
ਹੂੰ
ਚੋਣਾਂ ਹੁਣ ਦਿੰਦੇ ਹੀ ਨੇ।
ਲੋਕਤੰਤਰ ਨਹੀਂ, ਢੋਂਗ ਹੈ ਜੀ ਉਹ। ਉਹ ਤਾਂ ਮੇਰੇ ਵਰਗਾ ਇੱਥੇ ਮੰਨ ਲਓ ਤਿੰਨ ਬੰਦੇ ਬੈਠੇ, ਮੈਂ ਦੋ ਦੋ ਤਿੰਨ ਤਿੰਨ ਮਾਰਦਾ ਲੱਪੜ। ਅਸੀਂ ਡੇਰਾ ਭਿਆਣਾ ਸਾਹਿਬ ਨੂੰ ਮੰਨਦੇ ਆ, ਮੈਂ ਉੱਥੇ ਜਾ ਕੇ ਭਾਂਡੇ ਮਾਂਜਣ ਲੱਗਿਆ ਨਾ ਵੀ ਮੈਨੂੰ ਮਾਫ ਕਰ ਦਿਓ ਜੀ, ਬਸ ਬਸ ਜੋੜੇ ਝਾੜਨ ਦਾ ਕੀ ਹੁੰਦਾ?
ਇਹਦਾ ਕਿ ਦੋ ਘੰਟੇ ਝਾੜ ਤੋਂ ਜੋੜਿਆ ਤੇ ਕੀ ਆ, ਲੱਪੜਾ ਹੀ ਮਾਰ ਦੇਣਾ।
ਪਰ ਲੋਕ ਸਮਝਦੇ ਇਹ ਗੱਲਾਂ ਨੂੰ ਵੀ ਇਹ ਸਭ ਢੋਂਗ ਨੇ।
ਸਾਰਾ ਕੁਝ ਉਹ ਹੈ ਸਮਝਦੇ ਜੀ, ਤਾਂਹੀਓ ਮਤਲਬ ਇਹਨਾਂ ਦਾ ਸੁਕੜਾ ਸਾਫ਼ ਹੋ ਗਿਆ।
ਹੂੰ
ਪੰਜਾਬ ਦੀਆਂ ਤੇਰਾਂ ਚ ਇੱਕ ਸੀਟ ਰਹਿ ਗਈ ਇਹਨਾਂ ਕੋਲ, ਬਾਰਾਂ ਹਾਰ ਗਏ, ਤੇ ਤਾਂਹੀਓ ਸਾਰੇ ਮਤਲਬ ਖੇਰੂ ਫੇਰੂ ਹੋ ਗਿਆ ਅਕਾਲੀ ਦਲ। ਇਸੇ ਕਰਕੇ
ਜਦੋਂ ਬਾਦਲ ਬਾਦਲ ਸਪੀਚ ਦਿੰਦਾ ਹੁੰਦਾ ਉਦੋਂ ਕਹਿੰਦਾ ਵੀ ਬਈ ਅਸੀਂ ਕੰਮ ਕਰੇ, ਸਾਡਾ ਹੀ ਸਾਰਾ ਕਾਰੋਬਾਰ ਕੀਤਾ ਹੋਇਆ ਇਹ, ਅਸੀਂ ਸੜਕਾਂ ਬਣਾਈਆਂ, ਅਸੀਂ ਚੰਗੇ ਕੰਮ ਕਰੇ।
ਜਿਹੜੀਆਂ ਵੀਰ ਜੀ ਸੜਕਾਂ ਬਣਾਈਆਂ ਉਹ ਤਾਂ ਇੱਕ ਜਿਵੇਂ ਆਪਾਂ ਆਪਦੇ ਜਵਾਕ ਨੂੰ ਕਰਜ਼ਾ ਲੈ ਕੇ ਮਕਾਨ ਪਾ ਕੇ ਦੇ ਦਈਏ, ਉਹ ਕੁਛ ਕਰਿਆ ਇਹਨਾਂ ਨੇ।
ਹੂੰ
ਟੋਲ ਲਾਤੇ ਥਾਂ ਥਾਂ, ਪੰਜ ਪੰਜ ਚਾਰ ਚਾਰ ਸੌ ਰੁਪਈਆ, ਤਿੰਨ ਤਿੰਨ ਸੌ ਰੁਪਈਆ ਟੋਲ ਹੈ, ਸਾਰੇ ਟੋਲ ਲਾਏ ਵੇ ਇਹਨਾਂ ਨੇ, ਮੁੱਲ ਲੈ ਕੇ ਦਿੱਤੀਆਂ ਲੋਕਾਂ ਨੂੰ ਸੜਕਾਂ। ਇਹਨਾਂ ਨੇ ਕੀ ਬਣਾਇਆਗਾ?
ਕਿਵੇਂ ਜੀ?
ਉਹ ਜਿਹੜੇ ਬੰਝ ਜੇ ਖੜੇ ਕਰੇ ਵੇ ਉਹ ਟੂਲ ਟੈਕਸ ਵਾਲਿਆਂ ਦੇ, ਉਹ ਵੀ ਇਹਨਾਂ ਦਾ ਹਿੱਸਾ ਹੀ ਆ ਉਹਦੇ ਚ ਵੀ, ਜਿਹੜਾ ਇਹਨਾਂ ਨੇ ਖੜੇ ਕਰੇ ਆ। ਹੁਣ ਵੀ ਇਹ ਪੂਰਾ ਹੋਇਆ ਪਿਆ ਟਾਈਮ ਉਹਨਾਂ ਦਾ, ਹੁਣ ਵੀ ਪੈਸੇ ਲਈ ਜਾਂਦੇ, ਹਿੱਸਾ ਇਹਨਾਂ ਦਾ ਵੱਡਿਆਂ ਬੰਦਿਆਂ ਦਾ। ਕੰਮ ਕਰਿਆ ਐਂ ਕਰ, ਮੈਨੂੰ ਮੋਟਰਸਾਈਕਲ ਤੇ ਚੜਾ ਚੱਲ
ਪਾਰਟੀ ਨੇ ਕਰੀ।
ਬਾਈ ਜੀ ਆਇਆ ਹੁੰਦਾ,
ਕੇ ਤੈਨੂੰ ਵਿਖਾ ਕੇ ਲਿਆਵਾਂ ਮੈਂ ਇਹਨਾਂ ਦੇ ਕੰਮ ਕਰੇ ਉੱਥੇ।
ਜਿਹੜੀ ਸਰਕਾਰ ਹੁੰਦੀ ਹੈ ਨਾ।
ਜਿਹੜੀ ਇਹਨੇ ਪੰਜਾਹ ਕਿੱਲੇ ਸਾਡੇ ਵਾਹਨ ਰੋਕਿਆ ਜ਼ਮੀਨ, ਤੈਨੂੰ ਉੱਥੇ ਕੰਮ ਦਿਖਾ ਕੇ, ਥਾਣਾ ਉੱਥੇ, ਜੇਲ੍ਹ ਉੱਥੇ, ਤੈਨੂੰ ਚੱਲ ਕੇ ਦੇ ਲੰਘ ਕੇ ਦਿਖਾਈ ਤੂੰ ਸੜਕ ਉੱਥੋਂ ਦੀ।
ਜਿਹੜੇ ਇਹਨਾਂ ਦੇ ਕੰਮ ਕਰੇ ਆ, ਆ ਇੱਥੇ ਨੇੜੇ ਹੀ ਹੈ, ਕਿਲੋ ਡੂਢ ਕਿਲੋਮੀਟਰ ਸਾਡਾ ਪੰਜਾਹ ਕਿੱਲੇ ਬਣ ਲੈ, ਸਾਡੇ ਸਰਪੰਚ ਮਾੜਾ ਸੀ।
ਸਰਕਾਰ ਕੰਮ ਕਰਨ ਵਾਸਤੇ ਹੁੰਦੀ
ਪੰਜਾਹ ਕਿੱਲਿਆਂ ਨੂੰ ਧੂਪ ਦਿੱਤੀ, ਪੈਸਾ ਕਿੰਨੀ ਤੱਕ ਤੁਹਾਨੂੰ ਠੇਕਾ ਦਿਆ ਕਰਾਂਗੇ ਜ਼ਮੀਨ ਦਾ ਕੇ ਠੇਕਾ ਦਿਆ ਕਰਾਂਗੇ।
ਭਾਂਡੇ ਮਾਂਜਣ ਦੀ ਕਾਹਦੀ ਸਜ਼ਾ? ਸਜ਼ਾ ਤਾਂ ਪਤਾ ਤਾਂ ਲੱਗੇ ਮੈਂ ਗਲਤੀ ਕਰੀ ਹੈ।
ਅਸਲ ਸਜ਼ਾ ਤਾਂ ਉਹ ਫਿਰ ਭੁਗਤੀ ਜਾਂਦਾ ਹੈ।
ਹਾਂਜੀ।
ਜੇ ਆਪਾਂ ਦੇਖੀਏ ਅਸਲ ਸਜ਼ਾ ਤਾਂ ਉਹ ਭੁਗਤ ਰਿਹਾ ਹੈ। ਜਿਹੜਾ ਭੁਗਤ ਹੈ। ਸਿਆਸੀ ਲੀਡ ਉਹਨੂੰ ਬਾਹਰ ਕਰਤਾ, ਤਨਖਾਹੀਆ ਕਰਾਰ ਦੇਤਾ, ਤੇ ਹੋਰ ਇਹਦੇ ਉੱਤੇ ਕੀ ਰਹਿ ਗਿਆ? ਅਸਤੀਫਾ ਉਹਦੇ ਦੇਤਾ ਤੇ ਫਿਰ ਉਹ ਪਾਰਟੀ ਚੋਂ ਮਤਲਬ ਬਰਖਾਸਤ ਹੀ ਹੈ ਹੁਣ।
ਪਰ ਲੋਕ ਕਹਿੰਦੇ ਵੀ ਉਹ ਜਮਾਂ ਹੀ ਪਾਰਟੀ ਛੱਡ ਦੇਣੀ ਚਾਹੀਦੀ ਹੈ, ਕਦੇ ਵੀ ਉਹਨੂੰ ਲੜਨਾ ਨਹੀਂ ਚਾਹੀਦਾ।
ਉਹ ਤਾਂ ਹੁਣ ਜਦੋਂ ਜਿਹੜੀ ਲੋਕਾਂ ਦੀ ਭਾਵਨਾ ਉਹ ਆਪੇ ਪੂਰੀ ਹੋ ਜੂ ਹੌਲੀ ਹੌਲੀ, ਜਦੋਂ ਨਾ ਪਾਈ ਕਿਸੇ ਨੇ। ਅਸਲ 'ਚ ਉਹ ਤਨਖਾਹੀਆ ਕਰਾਰ ਲੱਗ ਗਿਆ, ਹੁਣ ਉਹਦੇ ਪ੍ਰੋਗਰਾਮ ਕਿੰਨਾ ਕੁਛ, ਮਤਲਬ ਜੇ ਉਹਨੂੰ ਤਨਖਾਹੀਆ ਕਰਾਰ ਲੱਗਦਾ ਹੈ, ਸੇਵਾ ਹੁੰਦੀ ਹੈ, ਤੇ ਇਹਦੇ ਉੱਤੇ ਹੋਰ ਸੇਵਾ ਕੀ, ਉਹਦੀ ਦ- ਸਜ਼ਾ ਕੀ ਹੋਊ ਉਹਨੂੰ?
ਤੁਹਾਨੂੰ ਲੱਗਦਾ ਵੀ ਜਿਹੜੇ ਦੋ ਤਰੀਕ ਨੂੰ ਬੁਲਾਇਆ ਇੱਕ ਮਾਫ ਕਰਕੇ ਦੁਬਾਰਾ ਤੋਂ ਪਾਰਟੀ ਦੇ ਵਿੱਚ ਸ਼ਾਮਲ ਕਰਨ ਲਈ ਬੁਲਾਇਆ ਗਿਆ ਹੋਊਗਾ?
ਨਹੀਂ ਨਹੀਂ, ਬਿਲਕੁਲ ਨਹੀਂ। ਐ ਐਡੀ ਛੇਤੀ ਕਿੱਥੇ, ਹਜੇ ਉਹਨੇ ਸਜ਼ਾ ਤਾਂ ਕੋਈ ਕੱਟੀ ਨਹੀਂ ਤੇ ਦੁਬਾਰਾ ਉਹਨੂੰ ਪਾਰਟੀ 'ਚ ਕੌਣ ਲਊਗਾ?
ਜਿਹੜੀ ਉਹ ਜੁੱਤੀਆਂ ਝਾੜਨ ਵਾਲੀ ਜਾਂ ਭਾਂਡੇ ਮਾਂਜਣ ਵਾਲੀ
ਉਹ ਧਾਰਮਿਕ ਸੇਵਾ ਹੁੰਦੀ ਹੈ, ਜਿਹੜਾ ਕੋਈ ਮਾੜਾ ਮੋਟਾ ਗੁਨਾਹ ਕਰਦਾ, ਜਿਹੜੀ ਸਿਆਸੀ ਜਗ੍ਹਾ ਉਹ ਤਾਂ ਹਜੇ ਉਹਨੂੰ ਮਿਲਣੀ ਹੈ। ਠੀਕ ਜਿਹੀ ਸੀ, ਕੋਈ ਨਾ ਵਾਲਾ ਚੰਗਾ ਵੀ ਨਹੀਂ ਸੀ ਕਹਿ ਸਕਦੇ ਤੇ ਨਾ ਮਾੜਾ ਕਹਿ ਸਕਦੇ। ਹਾਂ, ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਉਹ ਮਾੜੀਆਂ ਸੀ। ਜੇ ਲੋਕਾਂ ਲਈ ਜਿਹੜਾ ਕੋਈ ਕੰਮ ਕੀਤਾ ਉਹਨਾਂ ਨੇ ਜਾਂ ਹੋਰ ਕਿਸਾਨਾਂ ਲਈ ਕਰਦੇ ਰਹੇ ਆ, ਉਹ ਚੰਗਾ ਵੀ ਸੀ, ਪਰ ਉਹਨਾਂ ਨੂੰ ਤਾਂ ਆਹ ਬੇਅਦਬੀ ਦਾ ਮੁੱਦਾ ਹੀ ਲੈ ਕੇ ਬਹਿ ਗਿਆ, ਜਿਹੜਾ ਉਹਨਾਂ ਨੇ ਗਲਤ ਕਰਿਆ ਉਹਦੀ ਸਜ਼ਾ ਤਾਂ ਹੁਣ ਉਹ ਭੁਗਤਣਗੇ ਹੀ।
ਉਹ ਤਾਂ ਬਹੁਤ ਵੱਡੀ ਗਲਤੀ ਹੋ ਗਈ ਉਹਨਾਂ ਤੋਂ।
ਤੇ ਗਲਤੀ ਤਾਂ ਹੈਗੀ ਇਹਦੇ ਚ, ਕੋਈ- ਇਹਦੇ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ। ਇਹਦੇ ਉੱਤੇ ਗਲਤੀ ਕੀ ਹੋਊਗੀ? ਜੇ ਆਪਾਂ ਕਿਸੇ ਦਾ ਕੋਈ ਨੁਕਸਾਨ ਕਰ ਦੇਂਗੇ, ਉਹ ਗਲਤੀ ਕਿਸੇ ਤੋਂ ਮਾਫੀ ਮੰਗ ਲਾਂਗੇ, ਤੇ ਗੁਰੂ ਤੋਂ ਆਪਾਂ ਮਾਫੀ ਕਿਵੇਂ ਮੰਗਾਂਗੇ? ਗੁਰੂ ਤੋਂ ਤਾਂ ਨਹੀਂ ਮਾਫ ਨਾ ਗੁਰੂ ਆਪਾਂ ਨੂੰ ਐ ਮਾਫ ਕਰੇ।
ਇੱਕ ਹੋਰ ਦੋਸ਼ ਵੀ ਲੱਗਦਾ ਲੋਕਾਂ ਨੂੰ ਕਿ ਸਰਸੇ ਵਾਲੇ ਸਾਹਿਬ ਨੂੰ ਮਾਫੀ ਦਿੱਤੀ ਗਈ।
ਉਹ ਵੀ ਗਲਤੀ ਸੀ, ਉਹ ਵੀ ਗਲਤੀ ਸੀ। ਕਿਉਂ ਮਾਫੀ ਦਿੱਤੀ ਉਹਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ
ਪੈ ਗਿਆ, ਚੱਕਰ ਹੀ ਉੱਥੋਂ ਪਿਆ ਗਿਆ ਫਿਰ ਹੈ।
ਜਦੋਂ ਗੁਰੂ ਗ੍ਰੰਥ ਸਾਹਿਬ ਦੀ ਮਾਫੀ ਨਹੀਂ, ਜਿਹੜੇ ਬੰਦਾ ਗੁਰੂ ਦਾ ਬੇਅਦਬੀ ਕਰਦਾ ਉਹਨੂੰ ਮਾਫ ਕੀ, ਉਹਨੂੰ ਤਾਂ ਮਾਫ ਨਹੀਂ ਚਾਹੀਦਾ, ਉਹਨੂੰ ਤਾਂ ਮਤਲਬ ਇਹ ਸਜ਼ਾ ਹੋਣੀ ਚਾਹੀਦੀ, ਉਹੀ ਸਜ਼ਾ ਇਹ ਹੁਣ ਭੁਗਤ ਰਹੇ ਆ। ਨਹੀਂ ਤਾਂ ਰਾਜ ਬਹੁਤ ਵਧੀਆ ਸੀ ਜਿਹੜਾ ਚੱਲੀ ਜਾਂਦਾ ਸੀ ਪਹਿਲਾਂ।
ਜੁੱਤੀਆਂ ਦੀ ਸੇਵਾ ਮਿਲ ਜੇ ਉਹਨੂੰ, ਉਹਨੂੰ ਕੋਈ ਭਾਂਡਿਆਂ ਦੀ ਸੇਵਾ ਮਿਲ ਜੇ, ਠੀਕ ਹੈ ਨੀ? ਜਿੰਨਾ ਕੁ ਉਹਨੇ ਕਰਨਾ ਸੀ ਉਹਨਾਂ ਕੁ ਉਹਨੂੰ ਮਤਲਬ ਮਿਲ ਗਿਆ ਜਿਹੜਾ ਜਿਹੜਾ ਉਹਨੇ ਕਰਿਆ ਸੀ, ਠੀਕ ਹੈ ਨੀ? ਐਦੋਂ ਵੀ ਇੱਕ
ਹਾਂ, ਚਾਰ ਦਿਨ ਜੁੱਤੀਆਂ।
ਇੱਕ ਮਿੰਟ, ਮਾਲਾ ਵੀ ਜਿਹੜਾ ਹੈਗਾ ਉਹਨੂੰ ਇੰਨੀ ਕੁ ਸਜ਼ਾ ਮਿਲ ਜਾਈ, ਜੁੱਤੀਆਂ ਦੀ ਸੇਵਾ ਮਿਲ ਜੇ ਚਾਹੇ ਉਹਨੂੰ ਮਾਲਾ ਵੀ ਹਾਂ ਹਾਂ, ਵੱਡੀ ਸਜ਼ਾ ਹੀ ਹੈਗੀ।
ਇਹ ਸਜ਼ਾ ਫਿਰ ਵੱਡੀ ਸਜ਼ਾ ਜੀ?
ਹੋਰ ਉਹ ਐਦੂ ਵੱਡੀ ਸਜ਼ਾ ਹੋਰ ਕੀ ਹੋਊਗੀ ਜਿਹੜੀ ਮਤਲਬ ਵੀ ਜਿਵੇਂ ਹੁਣ ਐਡੇ ਬੜਾ ਰਾਜ ਤੋਂ ਤੇ ਥੱਲੇ ਆ ਗਿਆ ਐਦੂ ਬਾਅਦ ਹੁਣ ਲੋਕਾਂ ਨੇ ਮਤਲਬ ਆਪਣੇ ਲੋਕਾਂ ਦੇ ਹੱਥਾਂ 'ਚ ਹੀ ਆ ਨਾ ਗੱਲ ਤਾਂ, ਠੀਕ ਹੈ ਨੀ?
ਜਿਹੜਾ ਉਹਨਾਂ ਨੇ ਮਤਲਬ
ਵੀ ਇਹ ਵੋਟ ਪਾਉਣੀ ਆ ਜਾਂ ਕੁਝ ਵੀ ਕਰਨਾ ਆਪਾਂ ਲੋਕਾਂ ਨੇ ਥੱਲੇ ਸਿੱਟਣਾ ਤੇ ਲੋਕਾਂ ਨੇ ਤਾਂ
ਪਰ ਲੋਕ ਤਾਂ ਕਹਿੰਦੇ ਨੇ ਕਿ ਰਾਜਨੀਤੀ ਬਿਲਕੁਲ ਹੀ ਛੱਡ ਦੇਣ, ਕਦੇ ਵੀ ਨਾ ਲੜਨ।
ਛੱਡਣੀ ਪੈਣੀ, ਅੱਜ ਨਾ ਛੱਡੂ ਸਵੇਰੇ ਛੱਡ ਦੂ, ਛੱਡੀ ਛੱਡ ਗਈ ਜਦੋਂ ਹੁਣ ਉਹਨੂੰ ਕੁਝ ਮਿਲਿਆ ਨਹੀਂ, ਠੀਕ ਹੈ ਨੀ? ਤੇ ਜਿੰਨਾ ਕੁ ਹੈਗਾ ਉਹਨੂੰ ਮਤਲਬ ਸਜ਼ਾ ਉਹਦੀ ਭੁਗਤ ਲਈ ਉਹਨੇ, ਠੀਕ ਹੈ ਨੀ?
ਜਿਹੜੀਆਂ ਸਜ਼ਾਵਾਂ ਹੁੰਦੀਆਂ ਨੇ ਮਤਲਬ ਕਿ ਜਿਵੇਂ ਜੋੜੇ ਝਾੜ ਦੇਣੇ ਜਾਂ ਭਾਂਡੇ ਮਾਂਜਣੇ, ਅਸਲ ਸਜ਼ਾਵਾਂ ਹੁੰਦੀਆਂ ਕਿ ਢੋਂਗ ਹੀ ਹੁੰਦਾ ਇਹ?
ਨਹੀਂ, ਢੋਂਗ ਕਿਉਂ ਹੁੰਦਾ ਕੋਈ? ਹੁਣ ਲੀਡਰ ਭਾਂਡੇ ਮਾਂਜੀ ਜਾਂਦਾ, ਚਾਹੇ ਮਤਲਬ ਜੁੱਤੀਆਂ ਸਾਫ਼ ਕਰੀ ਜਾਂਦਾ, ਤਾਂ ਸਜ਼ਾ ਹੀ ਆ ਇਹ ਵੀ, ਬਹੁਤ ਵੱਡੀ ਸਜ਼ਾ ਆ ਗਈ ਇਹ।
ਇਹ ਕਰਾਉਣ ਦੀ ਜਿਹੜੀਆਂ ਸਰਕਾਰਾਂ ਇਹ ਜ਼ਿੰਮੇਦਾਰ ਹੈ ਇਹਨਾਂ ਕੰਮਾਂ ਦੇ। ਇਹ ਜਿਹੜੇ ਸੁਖਬੀਰ ਬਾਦਲ ਵਰਗਿਆਂ ਨੇ ਜਿਹੜੇ ਕ- ਕਾਂਡ ਕਰਾਏ, ਕਾਂਡ ਕਰਾ ਕੇ ਨਾ ਆਪਦੀ ਸਿਆਸਤ ਕਾਇਮ ਰੱਖਦੇ ਆ ਤੇ ਦੂਜਿਆਂ ਨੂੰ ਤਾਂ ਮਰਨ ਦੇ ਲੋਕ ਮਰੀ ਜਾਂਦੇ ਤਾਂ ਇਹਨਾਂ ਨੂੰ ਕੋਈ ਉਹ ਨਹੀਂ, ਇਹਨਾਂ ਦੀ ਸਿਹਤ ਤੇ ਕੋਈ ਅਸਰ।
ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਤੁਹਾਡੇ ਹਿਸਾਬ ਨਾਲ?
ਮੈਂ ਤਾਂ ਕਹਿੰਦਾ ਇਹਨੂੰ ਗੋਲੀ ਦਾ ਆਰਡਰ ਹੋਣਾ ਚਾਹੀਦਾ ਭੈਣ ਚੋਦ ਨੂੰ। ਜਿਹੜੇ ਇਹ ਜਿਹੇ ਆ ਸਾਰੇ ਇਹਨੇ ਦੇਖ ਸਾਰਾ ਅਕਾਲੀ ਦਲ ਇਹਨਾਂ ਨੇ ਸਾਰਾ ਖਤਮ ਕਰਤਾ ਤੇ ਇਹ ਜਿਹੇ ਬੰਦੇ ਨੂੰ ਤਾਂ ਗੋਲੀ ਨਾ ਮਾਰਨਾ ਚਾਹੀਦਾ ਯਾਰ।
ਜੁੱਤੀਆਂ ਕਹਿੰਦੇ ਜੁੱਤੀਆਂ ਸਾਫ਼ ਕਰਾਈਆਂ ਜਾਂਦੀਆਂ, ਭਾਂਡੇ ਮੰਜਵਾਏ ਜਾਂਦੇ, ਉਹ ਸਜ਼ਾ ਠੀਕ ਹੈ?
ਉਹ ਭਾਂਡੇ ਇਹਨਾਂ ਨੂੰ ਇਹਨੂੰ ਕੀ ਹੁੰਦਾ, ਬਸ਼ਰਮ ਜੇ ਹੁੰਦੇ, ਇਹਨਾਂ ਤੋਂ ਕੁਛ ਕਰਾ ਲਾ, ਇਹਨਾਂ ਤੋਂ ਕੁਛ ਕਰਵਾ ਲਾ, ਉਹੀ ਕਰ ਦੇਣਗੇ।
ਅਸਲ ਸਜ਼ਾ ਕੀ ਹੁੰਦੀ ਹੈ ਵੈਸੇ?
ਅਸਲ ਸਜ਼ਾ ਤਾਂ ਫਿਰ ਗੋਲੀ ਵਾਲੀ ਹੈ, ਜੇ ਗੋਲੀ ਮਾਰ ਕੇ ਪਾਰ ਕਰਦੇ ਕਹਿੰਦੇ ਚੱਲ ਓਏ।
ਪਰ ਕਈ ਲੋਕਾਂ ਦਾ ਕਹਿਣਾ ਵੀ ਇਹ ਰਾਜਨੀਤੀ ਛੱਡ ਦੇਣ, ਅਕਾਲੀ ਦਲ ਪਾਰਟੀ ਛੱਡ ਦੇਣ ਕਹਿੰਦੇ।
ਉਹ ਇਹ ਰਾਜਨੀਤੀ ਦਾ ਛੱਡਦੇ ਨਹੀਂ ਯਾਰ, ਮੈਂ ਤੈਨੂੰ ਕਹਿਤਾ ਇਹ ਜਿਹਨਾਂ ਨੂੰ ਰੱਸੇ ਚੱਬਣ ਦੇ ਪਸ਼ੂ ਨੂੰ ਪਏ ਬਾਣ ਉਹ ਛੱਡਦਾ ਹੁੰਦਾ? ਕੀ ਮਿਲਦਾ ਰੱਸੇ ਚੋਂ? ਕੁਛ ਨਹੀਂ ਮਿਲਦਾ ਇਹਨਾਂ ਨੂੰ। ਜਦੋਂ ਖਾਣ ਪੀਣ ਹੀ ਸਾਰਾ ਕੁਛ ਬਣਾਇਆ ਹੀ ਉੱਥੋਂ ਆਏ, ਇਹ ਕਿਵੇਂ ਛੱਡਣਗੇ ਭਲਾ? ਛੱਡਣਗੇ? ਨਹੀਂ ਛੱਡਦੇ, ਇਹ ਨਹੀਂ ਛੱਡਦੇ।
ਅੱਛਾ, ਕੀ ਕਾਰਨ ਮੰਨਦੇ ਹੋ ਜਿਹੜੇ ਛੋਟੀਆਂ ਸਜ਼ਾਵਾਂ ਦਿੱਤੀਆਂ ਨੇ, ਕਾਰਨ ਤੋਂ ਵੱਡੇ ਹੁੰਦੇ ਨੇ?
ਉਹ ਯਾਰ ਇਹ ਇਹ ਨਾ ਸਾਰੇ ਇੱਕੋ ਹੀ ਹੈ। ਉਹ ਉਹ ਜਿਹੜੇ ਸਜ਼ਾ ਦੇਣ ਵਾਲੇ ਵੀ ਉਹ ਵੀ ਉਹੋ ਜਿਹੇ ਹੈ ਤੇ ਸਜ਼ਾ ਲੈਣ ਵਾਲਾ ਵੀ ਉਹੋ ਜਿਹਾ, ਇਹਨਾਂ 'ਚ ਕੋਈ ਫਰਕ ਨਹੀਂ ਮੇਰੇ ਨਿਗਾਹ 'ਚ।
ਪਰ ਪਹਿਲਾਂ ਤਾਂ ਅਕਾਲ ਤਖਤ ਤੋਂ ਜਿਹੜੇ ਵੀ ਜਥੇਦਾਰ ਮਤਲਬ ਕਿ ਸਜ਼ਾ ਦਿੰਦਾ ਸੀ ਉਹ ਵੱਡੀਆਂ ਸਜ਼ਾਵਾਂ ਹੁੰਦੀਆਂ ਸੀ, ਅੱਗੇ ਤੋਂ ਕੋਈ ਗਲਤੀ ਨਹੀਂ ਸੀ ਕਰਦਾ, ਪਰ ਹੁਣ ਇਹ ਕਾਰਨ ਕੀ ਹੈ ਜੀ?
ਉਹ ਉਹ ਵੀ ਇਹਨਾਂ ਦੇ ਸਾਰੇ ਇੱਕ ਇੱਕੋ ਇੱਕੋ ਹੀ ਰਲੀ ਮਿਲੀ ਸਰਕਾਰ ਉਹ ਆ, ਭੁਗਤ ਇੱਕੋ ਹੀ ਹੈ ਇਹਨਾਂ ਦੀ।
ਡਰਦੇ ਆ ਫਿਰ ਉਹ?
ਨਾ ਨਾ, ਇਹ ਜਿਹੜੇ ਅਕਾਲ ਤਖਤਾਂ ਤੇ ਅ, ਇੰਨਾ ਪੈਸਾ ਇਕੱਠਾ ਹੁੰਦਾ ਹੈ, ਅੰਮ੍ਰਿਤਸਰ ਹੁੰਦਾ, ਹੋਰ ਤਾਂ ਵੱਡਿਆ ਹੁੰਦਾ ਹੈ। ਇਹ ਅਕਾਲੀ ਦਲ ਇਹ ਜਿਹੜੇ ਜਥੇਦਾਰ ਤੇ ਇਹ ਵਿੱਚ ਰਲ ਕੇ ਆਪ ਹੀ ਡੱਫ ਕਰੀ ਜਾਂਦੇ, ਕਿਹੜੇ ਗਰੀਬ ਨੂੰ ਦਿੰਦੇ ਆ ਇਹ? ਗੋਲਖ ਮਹਾਰਾਜ ਨੇ ਇਹ ਰੱਖਿਆ ਵੀ ਜਿਹੜੀ ਗੋਲਖ ਹੈ ਗਰੀਬ ਦਾ ਮੂੰਹ, ਗਰੀਬ ਦੇ ਮੂੰਹ 'ਚ ਕਿਹੜੀ ਪੈਂਦੀ ਹੈ? ਇਹਦਾ ਕੋਲ ਕੋਲ ਮੋੜ ਕੇ ਚੋਰੀਆਂ ਖਾਈ ਜਾਂਦੇ ਆ, ਭੈਣ ਨੇ ਮਹਿੰਗੀਆਂ ਸ਼ਰਾਬਾਂ ਪੀਂਦੇ ਆ। ਇਹਦੇ ਨੇ ਕਿਹੜੇ ਤੇ ਬੰਨਣਾ, ਇਹ ਕਿਹੜੇ ਸਿੱਖ ਹੈ?
ਤੁਹਾਨੂੰ ਲੱਗਦਾ ਫਿਰ ਦੋ ਤਰੀਕ ਨੂੰ ਸਜ਼ਾ ਹੋਊਗੀ?
ਉਹ ਸਜ਼ਾ ਨੂੰ ਕਿੰਨੇ ਦੇਣਾ? ਮੈਂ ਜੇ ਸਜ਼ਾ ਤੈਨੂੰ ਉਹ ਹੋਵੇ ਗੋਲੀ ਮਾਰਨ ਦੀ, ਮੇਰੇ ਵਰਗੇ ਨੂੰ ਆਰਡਰ ਦਿੱਤਾ ਹੋਵੇ ਵੀ ਮਾਰੇ ਤੇ ਗੋਲੀ ਮੈਂ ਉਹਦੀ ਮਾਰ ਦੂੰ।
ਸੱਚਾ ਸੁੱਚਾ ਜ- ਜਥੇਦਾਰ ਹੈ ਨਹੀਂ ਫਿਰ ਆਪਣਾ, ਇਹ ਕਹਿੰਦੇ।
ਯਾਰ ਜੇ ਫਿਰ ਇਹ ਜਿਹਾ ਕੰਮ ਹੀ ਨਹੀਂ ਹੁੰਦਾ ਜੇ ਸੱਚ ਹੋਵੇ। ਸੱਚ ਦਾ ਨਾਂ ਤਾਂ ਉੱਚਾ ਹੈ, ਵਾਹਿਗੁਰੂ ਆ ਸੱਚਾ ਕੱਲਾ।
ਫਿਰ ਉਹਦੀ ਸਜ਼ਾ ਹੋਣੀ ਚਾਹੀਦੀ ਆ।
ਨਹੀਂ, ਸਜ਼ਾ ਤਾਂ ਉਹਨੂੰ ਫਿਰ ਡਬਲ ਹੋਣੀ ਚਾਹੀਦੀ ਹੈ। ਤਾਂ ਉਹੀ ਗੱਲ, ਜਿਹੜੇ ਸਜ਼ਾ ਕਰਨ ਵਾਲੇ ਉਹ ਵੀ ਉਹਦੇ ਬੰਦੇ ਆ ਤੇ ਸਜ਼ਾ ਬੋਲੂ ਕੌਣ?
ਜਿਹੜੇ ਸਜ਼ਾ ਦੇਣ ਵਾਲੇ ਆ।
ਹਾਂ।
ਫਿਰ ਤੁਹਾਨੂੰ ਲੱਗਦਾ ਦੋ ਤਰੀਕ ਨੂੰ ਬੁਲਾਇਆ ਵੀ ਹੋਊਗੀ ਸਜ਼ਾ?
ਦੇਖੋ, ਅਸੀਂ ਤਾਂ ਕਹਿੰਦੇ ਹੋਣੀ ਚਾਹੀਦੀ ਹੈ ਤੇ ਪਰ ਜੇ ਹੁਣ ਤੂੰ ਮੈਂ ਤੂੰ ਤੇ ਮੈਂ ਰਲੇ ਮਿਲੇ ਆ, ਉਹਦਾ ਇਲਾਜ ਕੀ ਹੈ?
ਉਹ ਸਜ਼ਾਵਾਂ ਕਿਹੋ ਜਿਹੀਆਂ ਫਿਰ, ਜਿਵੇਂ ਜੁੱਤੀਆਂ ਝਾੜ ਦੋ ਜਾਂ ਭਾਂਡੇ?
ਨਾ ਨਾ, ਇਹ ਸਜ਼ਾ ਨੂੰ ਇਹ ਬੇਸ਼ਰਮ ਕੀ ਜਾਣਦੇ ਹੁੰਦੇ ਆ? ਚੱਜ ਦੀ ਸਜ਼ਾ ਹੋਵੇ। ਜੁੱਤੀਆਂ ਝਾੜਨ ਇਹਨਾਂ ਨੂੰ ਕੀ ਹੁੰਦਾ? ਜੁੱਤੀਆਂ ਦੇ ਇਹਨਾਂ ਦੇ ਵੱਜ ਜਾਣ ਤਾਂ ਨਹੀਂ, ਝਾੜਤੀਆਂ ਤਾਂ ਨਹੀਂ। ਨਾ ਜੀ ਨਾ ਨਾ।
ਜਿਵੇਂ ਕਿਹਾ ਵੀ ਇਹ ਰਾਜਨੀਤੀ ਛੱਡ ਦੇਣਾ ਅਕਾਲੀ ਦਲ,
ਨਾ ਨਾ, ਉਹ ਛੱਡ ਨਹੀਂ ਸਕਦੇ। ਉਹ ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਕਿਸੇ ਦੀ ਲੱਤ ਖਰਾਬ ਹੋ ਗਈ ਸੀ ਜੀ ਤੇ ਉਹਦੇ ਡਾਕਟਰ ਨੇ ਕੁੱਤੇ ਦੀ ਹੱਡੀ ਪਾਤੀ ਲੱਤ 'ਚ ਤੇ ਡਾਕਟਰ ਪੁੱਛਣ ਲੱਗਾ ਤਕਲੀਫ ਤਾਂ ਨਹੀਂ? ਕਹਿੰਦਾ ਤਕਲੀਫ ਤਾਂ ਨਹੀਂ, ਜਦੋਂ ਪਿਸ਼ਾਬ ਕਰਨਾ ਆਟੋਮੈਟਿਕ ਲੱਤ ਚੱਕੀ ਜਾਂਦੀ ਹੈ। ਇਹਨਾਂ ਨੇ ਤਾਂ ਆਟੋਮੈਟਿਕ ਲੀਡਰ 'ਚ ਵੜ ਹੀ ਜਾਣਾ।
ਜ਼ੋਰ ਲਾ ਲਓ। ਤੇ ਗੱਲ ਕਰ ਵੀ ਸਜ਼ਾ ਇਹੋ ਜਿਹੀ ਹੋਵੇ ਵੀ ਜਿਹੜੇ ਸਾਰੀ ਉਮਰ ਅੰਦਰੋਂ ਹੀ ਨਾ ਨਿਕਲ। ਜੁੱਤੀਆਂ ਝਾੜਨ ਦੀ ਜਾਂ ਭਾਂਡੇ ਮਾਂਜਣ ਦੀ ਜਾਂ ਇਹ ਤਾਂ ਕਿਹੜੀ ਸਜ਼ਾ? ਇਹ ਤਾਂ ਜੇ ਆਪਾਂ ਊਂ ਵੀ ਸੇਵਾ ਕਰ ਦਾਂਗੇ ਤਾਂ ਵੀ ਆਪਾਂ ਨੂੰ ਕੀ ਹੋ ਜੂ? ਜੇ ਆਪਾਂ ਸੰਗਤ ਦੀ ਸੇਵਾ ਕਰ ਦਾਂਗੇ ਕੋਈ ਮਾੜੀ ਗੱਲ ਨਹੀਂ, ਜਾਂ ਭਾਂਡੇ ਮਾਂਜ ਲਾਂਗੇ ਤਾਂ ਬਾਹਲੀ ਚੰਗੀ ਗੱਲ ਹੈ। ਆਪਾਂ ਮੈਂ 'ਚ ਰਹਿੰਦੇ ਆ, ਮੈਂ ਨਾ ਕਰੋ। ਜੇ ਆਪਾਂ ਹੁਣ ਅਸੀਂ ਸੰਗਤ ਹੈ, ਜੇ ਬਹੁਤ ਵਾਰੀ ਹੁੰਦਾ ਇਕੱਠ ਵੱਧ ਹੁੰਦਾ, ਮਜਾ ਦਿੰਦੇ, ਲੈ ਭਾਈ ਆਪਾਂ ਲੱਗਦੇ ਆ ਬੁੜੀਆਂ।
ਪਰ ਜਿਹੜੀ ਅਕਾਲੀ ਦਲ ਆਏ ਕਹਿੰਦੇ ਅਸੀਂ ਤਾਂ ਕੰਮ ਬਹੁਤ ਚੰਗੇ ਕਰੇ ਸੀਗੇ।
ਆਹ ਹੁਣ ਤੁਹਾਨੂੰ ਦਿਸੀ ਜਾਂਦੇ ਆ। ਪਹਿਲਾਂ ਤਾਂ ਮਜੀਠੀਏ ਨੇ ਚਿੱਟਾ ਲਿਆਂਦਾ, ਜਗਦੀਸ਼ ਭੋਲੇ ਨੂੰ ਬਾਹਰ ਭੇਜਿਆ, ਉਸ ਸਿੱਖ ਕੇ ਆਇਆ, ਫਿਰ ਚਿੱਟਾ ਲਿਆਂਦਾ, ਉਹ ਉਹਨੂੰ ਨਹੀਂ ਕੁਛ ਕਰਿਆ। ਉਹ ਕੌਣ? ਅਕਾਲੀ ਦਲ ਨਹੀਂ ਉਹ। ਫਿਰ ਜੇ ਆਪਾਂ ਉਦੋਂ ਪਿੱਛੇ ਜਾਂਦੇ ਆ ਤਾਂ ਜੱਲੇ ਵਾਲੇ ਬਾਗ 'ਚ ਗੋਲੀ ਚੱਲੀ ਤਾਂ ਮਜੀਠੀਏ ਕਹਿੰਦੇ ਆ। ਕਿੱਥੇ ਚੰਗੇ ਕਰਿਆ? ਮੈਨੂੰ ਤਾਂ ਟੱਕਰੇ ਨਹੀਂ। ਜੇ ਗੱਲ ਝੂਠ ਆ ਤਾਂ ਮੇਰੀ ਦੱਸ ਦੇ। ਫਿਰ ਸਜ਼ਾ ਇਹਨਾਂ ਨੂੰ ਕਿੱਥੇ ਮਿਲੀ ਹੈ? ਅੱਜ ਉਹ ਵੀ ਅਕਾਲੀ ਲੀਡਰ ਕਹਾਈ ਜਾਂਦਾ, ਠੀਕ ਹੈ ਕਿ ਨਹੀਂ? ਜੇ ਇਹਨੂੰ ਕਹਾਉਂਦਾ ਤੁਸੀਂ ਦੱਸ ਦਿਓ। ਫਿਰ ਸਜ਼ਾ ਸਜ਼ਾ ਤਾਂ ਬਾਹਲੀ ਵੱਡੀ ਦੇ ਹੱਕਦਾਰ ਆ, ਉੱਡੀ ਤੇ ਇਹਨਾਂ ਨੂੰ ਮਿਲਦੀ। ਜਾਂ ਤਾਂ ਇਹਨਾਂ ਨੂੰ ਆਇਆ ਹੋਵੇ ਜਿਵੇਂ ਅੱਗੇ ਕਾਲੇ ਪਾਣੀ ਭੇਜ ਦਿੰਦੇ ਸੀ, ਇਹ ਤਰੀ ਦੀ ਸਜ਼ਾ ਹੋਵੇ ਵੀ ਚਲੋ ਬਾਹਰ ਚੱਲ।
ਵੇਖੋ ਜੀ, ਜਿਹਨੇ ਕਿਸੇ ਨੇ ਕੋਈ ਵੀ ਗਲਤ ਕੰਮ ਕਰਿਆ ਉਹਨੂੰ ਸਜ਼ਾ ਪੂਰੀ ਕਰੜੀ ਮਿਲਣੀ ਚਾਹੀਦੀ ਹੈ।
ਹੂੰ
ਸਾਡਾ ਗੁਰੂ ਗ੍ਰੰਥ ਸਾਹਿਬ ਇਦੂ ਵੱਡੀ ਸਾਡੀ ਕੋਈ ਚੀਜ਼ ਹੈ ਹੀ ਨਹੀਂ ਸਾਨੂੰ ਇਹਦਾ ਬਹੁਤ ਦੁੱਖ ਹੈ ਤੇ ਸਜ਼ਾ ਤਾਂ ਮਿਲਣੀ ਚਾਹੀਦੀ ਹੈ।
ਜੀ। ਹੂੰ ਅੱਛਾ, ਕਿਹ ਕਿਹੋ ਜਿਹੀ ਸਜ਼ਾ ਦੇਣਗੇ ਤੁਹਾਨੂੰ ਲੱਗ ਲੱਗਦਾ?
ਵੇਖੋ ਜੀ, ਉਹ ਉਹਨਾਂ ਦੇ ਹੱਥਾਂ 'ਚ ਫੈਸਲਾ, ਉਹ ਆਪਾਂ ਕੁਝ ਕਰ ਨਹੀਂ ਸਕਦੇ।
ਜੀ ਜੀ। ਅੱਛਾ, ਪਹਿਲਾਂ ਸਜ਼ਾ ਦਿੱਤੀ ਜਾਂਦੀ ਜਿਵੇਂ ਜੁੱਤੀਆਂ ਝਾੜ ਦੋ ਜੀ ਜਾਂ ਭਾਂਡੇ ਮਾਂਜ ਦੋ, ਉਹ ਸਜ਼ਾ ਕਿੱਡੀ?
ਉਹ ਤਾਂ ਡਰਾਮੇ ਹੈ ਜੀ, ਉਹ ਤਾਂ ਡਰਾਮੇਬਾਜ਼ੀਆਂ।
ਹੂੰ
ਸਜ਼ਾ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਦਿੱਤੀ ਸੀ, ਕੋਰੜੇ ਲੱਗੇ ਸੀ ਉਹਦੇ, ਉਹ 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 ਦਿੰਦੇ ਸੀ ਸਜ਼ਾ।
ਹੂੰ
ਹੁਣ ਤਾਂ ਜਥੇਦਾਰ ਕਿਹੜੇ ਆ? ਹੁਣ ਤਾਂ ਲਿਫਾਫਿਆਂ ਵਾਲੇ ਜਥੇਦਾਰ ਆ ਜੀ।
ਲਿਫਾਫੇ ਕਿਵੇਂ ਜੀ?
ਉਹ ਹੋਰ ਜਿਹੜੇ ਨੂੰ ਬਾਦਲ ਕੇ ਕਹਿੰਦੇ ਸੀ ਉਹੀ ਬਣਦਾ ਸੀ।
ਹੂੰ
ਚਾਲੀ ਸਾਲ ਹੋ ਗਏ ਸ਼੍ਰੋਮਣੀ ਕਮੇਟੀ ਤੋਂ ਕਬਜ਼ਾ ਨਹੀਂ ਚੱਕਿਆ ਗਿਆ ਕਿਸੇ ਦਾ
ਜੀ।
ਤੁਸੀਂ ਵੀ ਸਿਆਣੇ ਹੋ ਇਸ ਗੱਲ 'ਚ।
ਜੀ ਜੀ ਜੀ।
ਚਲੋ ਜੋ ਉਹ ਕਮੇਟੀ ਨੇ ਫੈਸਲਾ ਕਰਨਾ ਹੈ, ਭਾਵੇਂ ਕੁਛ ਹੈ, ਸਾਡੀ ਕਮੇਟੀ ਹੋਂਦ ਉਹਦੀ ਬਹੁਤ ਵੱਡੀ ਹੈ।
ਹੂੰ
ਜੇ ਦੇਖ ਗਏ ਸੁਪਰੀਮ ਕੋਰਟ ਹੋਰ ਸਾਰਿਆਂ ਨੂੰ ਉੱਚੀ ਚੀਜ਼ ਹੈ, ਉਹ ਉੱਚੀ ਅਦਾਲਤ ਹੈ।
ਪਰ ਮੈਨੂੰ ਲੱਗਦਾ ਵੀ ਉਹ ਉਵੇਂ ਨਿਆਂ ਨਹੀਂ ਕਰ ਰਹੇ ਹੁਣ।
ਇਹ ਅਸੀਂ ਤਾਂ ਇਹ ਗੱਲ ਮੰਨਦੇ ਹਾਂ ਵੀ ਨਿਆਂ ਮਿਲਣਾ ਚਾਹੀਦਾ ਹੈ, ਮਿਲ ਨਹੀਂ ਰਿਹਾ।
ਪਰ ਮਿਲ ਨਹੀਂ ਰਿਹਾ ਨਾ।
ਜੇ ਕੋਈ ਇੱਥੇ ਮਾੜਾ ਜਿਹਾ ਕੋਈ ਗੁਰ ਕਿਸੇ ਚੀਜ਼ ਬਾਰੇ ਮਾੜਾ ਜਿਹਾ ਗਲਤ ਬੋਲਦੇ, ਉਹਦੀ ਨਿੰਗ ਚੜ੍ਹ ਕੇ ਆ ਜਾਂਦੇ, ਭਰਾਵਾ ਡਰਦੇ ਆ, ਬੋਲਦੇ ਨਹੀਂ। ਅਸੀਂ ਤਾਂ ਹੱਥ ਬੰਨ੍ਹ ਕੇ ਦਿਨ ਕੱਟਦੇ ਹਾਂ।
ਸੁਖਬੀਰ ਬਾਦਲ ਨੂੰ ਕਿਉਂ ਨਹੀਂ ਚੜ੍ਹ ਕੇ ਆਉਂਦੇ ਜੀ?
ਵੇਖੋ ਜੀ, ਇਹ ਅਸੀਂ ਕੁਛ ਕਹਿ ਨਹੀਂ ਸਕਦੇ, ਹੁਣ ਉਹਨਾਂ ਦੇ ਵੱਡੇ ਬੰਦੇ ਆ, ਇਹਨਾਂ ਤੋਂ ਤਾਂ ਸਾਰੇ ਡਰਦੇ ਆ।
ਅੱਛਾ ਜੀ। ਸੁਖਬੀਰ ਬਾਦਲ ਪਰ ਇਹ ਕਹਿੰਦੇ ਵੀ ਸਾਥੋਂ ਤਾਂ ਕੋਈ ਗਲਤੀ ਨਹੀਂ ਹੋਈ, ਅਸੀਂ ਚੰਗੇ ਕੰਮ ਕਰੇ, ਜਿੰਨੀਆਂ ਵੀ ਹੋਈਆਂ ਸਾਜ਼ਿਸ਼ਾਂ ਹੋਈਆਂ ਕਹਿੰਦੇ ਸਾਡੇ ਖਿਲਾਫ।
ਉਹ ਮੇਰੀ ਗੱਲ ਸੁਣੋ ਜੀ, ਆਪਾਂ ਕੁਛ ਕਹਿ ਨਹੀਂ ਸਕਦੇ ਜਦੋਂ ਆਪਾਂ ਅੱਖੀ ਨਹੀਂ ਦੇਖੀ ਚੀਜ਼।
ਨਹੀਂ, ਇਹ ਗੋਲੀ ਕਾਂਡ ਦਾ ਦੇਖਿਆ ਆਪਾਂ ਕੀ?
ਹਾਂ, ਉਹ ਤਾਂ ਦੇਖਿਆ, ਉੱਥੇ ਪੁਲਿਸ ਵਾਲੇ ਮਾਰਦੇ ਵੀ ਦੇਖਿਆ, ਫਾਇਰ ਵੀ ਹੁੰਦੇ ਦੇਖਿਆ, ਪਰ ਜਦੋਂ ਆਪਾਂ ਹੁਣ ਕੋਲੇ ਇਹੀ ਨਹੀਂ ਸੀ, ਆਪਾਂ ਤਾਂ YouTube ਤੇ ਦੇਖਿਆ।
ਨਿਆਂ ਕਰਦਾ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ ਫੂਲਾ ਸਿੰਘ ਕਰਕੇ ਜਥੇਦਾਰ ਆ।
ਹੁਣ ਨਾ ਤਾਂ ਕੋਈ ਜਥੇਦਾਰ ਅਕਾਲ ਤਖਤ ਏਡਾ ਤਕੜਾ ਆਇਆ ਅਜੇ ਤੱਕ, ਤੇ ਨਾ ਹੀ ਸਾਡੀ ਜਿਉਂਦੇ ਜਿਉਂਦੇ ਆਉਣਾ, ਸਾਨੂੰ ਤਾਂ ਇੱਥੋਂ ਦੀ ਕਮਾਇਦ ਹੈ। ਇਹ ਪਾਰਟੀ ਦੇ ਬੰਦੇ ਨੇ ਬਸ, ਜਿਵੇਂ ਅਕਾਲੀ ਦਲ ਹੀ ਖਤਮ ਕਰਤਾ ਇਹਨਾਂ ਨੇ। ਅਸੀਂ ਸਨ ਜਦੋਂ ਦੀਆਂ ਮਤਲਬ ਵੋਟਾਂ ਪੈਣ ਲੱਗੀਆਂ, ਅਕਾਲੀਆਂ ਨੂੰ ਵੋਟਾਂ ਪਾਉਂਦੇ ਸੀਗੇ। ਜਿੰਨੇ ਪੁਰਾਣੇ ਅਕਾਲੀ ਐ ਉਹਨਾਂ ਨੂੰ ਕੋਈ ਪੁੱਛ ਦੱਸ ਨਹੀਂ। ਨਵਾਂ ਪਾਰਟੀ ਚੋਂ ਕੱਢਿਆ, ਕਾਂਗਰਸ ਚੋਂ ਲਿਆਂਦਾ, ਉਹਨੂੰ ਲੀਡਰਸ਼ਿਪ ਦਿੱਤੀ ਇਹਨਾਂ ਨੇ। ਅਕਾਲੀ ਦਲ ਦਾ ਭੱਠਾ ਹੀ ਬਹੁਤ।